Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੁਰਦਾਸਪੁਰ ਦੇ ਪਿੰਡ ਛੀਨਾ ਬੇਟ ਵਿਖੇ ਬਣ ਰਹੇ ਕਾਰਗਿਲ ਸ਼ਹੀਦ ਨਿਰਮਲ ਸਿੰਘ ਦੇ ਸ਼ਹੀਦੀ ਗੇਟ ਨੂੰ ਲੈ ਕੇ ਸ਼ਹੀਦ ਨਿਰਮਲ ਸਿੰਘ ਦੀ ਪਤਨੀ ਅਤੇ ਪਿੰਡ ਛੀਨਾ ਬੇਟ ਦੀ ਪੰਚਾਇਤ ਵਿਚਾਲੇ ਵਿਵਾਦ ਦੇ ਚਲਦੇ ਪ੍ਰਸ਼ਾਸਨ ਨੇ ਪਿੰਡ ਵਿੱਚ ਬਣ ਰਹੇ ਸ਼ਹੀਦੀ ਗੇਟ ਦਾ ਕੰਮ ਫਿਲਹਾਲ ਰੋਕ ਦਿੱਤਾ ਹੈ। ਸ਼ਹੀਦੀ ਗੇਟ ਬਣਾਉਣ ਲਈ ਸਰਕਾਰ ਵੱਲੋਂ ਪੱਚੀ ਸਾਲ ਬਾਅਦ ਦਸ ਲੱਖ ਰੁਪਏ ਦੀ ਗ੍ਰਾਂਟ ਭੇਜੀ ਗਈ ਸੀ ਅਤੇ ਪਿੰਡ ਦੀ ਪੰਚਾਇਤ ਨੇ ਪਿੰਡ ਵਿੱਚ ਹੀ ਇੱਕ ਗਲੀ ਦੇ ਬਾਹਰ ਗੇਟ ਦੀ ਉਸਾਰੀ ਵੀ ਸ਼ੁਰੂ ਕਰਵਾ ਦਿੱਤੀ ਸੀ, ਪਰ ਕਾਰਗਿਲ ਸ਼ਹੀਦ ਨਿਰਮਲ ਸਿੰਘ ਦੀ ਪਤਨੀ ਮਨਜੀਤ ਕੌਰ ਦੀ ਮੰਗ ਹੈ ਕਿ ਸ਼ਹੀਦੀ ਗੇਟ ਪੁਰਾਣਾ ਸ਼ਾਲਾ ਤੋਂ ਛੀਨਾ ਬੇਟ ਜਾਂਦੀ ਲਿੰਕ ਰੋਡ ਦੇ ਸ਼ੁਰੂ ਤੇ ਬਣਨਾ ਚਾਹੀਦਾ ਹੈ, ਤਾਂ ਜੋ ਰੋਡ ਤੋਂ ਹੀ ਪਤਾ ਲੱਗੇ ਕਿ ਇਹ ਕਾਰਗਿਲ ਸ਼ਹੀਦ ਦੇ ਪਿੰਡ ਨੂੰ ਸੜਕ ਜਾਂਦੀ ਹੈ। ਸ਼ਹੀਦ ਨਿਰਮਲ ਸਿੰਘ ਦੀ ਪਤਨੀ ਨੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਸੀ ਕਿ ਜੇਕਰ ਉਸ ਦੀ ਮੰਗ ਅਨੁਸਾਰ ਸ਼ਹੀਦੀ ਗੇਟ ਉਹਨਾਂ ਵੱਲੋਂ ਦੱਸੀ ਜਾ ਰਹੀ ਜਗ੍ਹਾ ਤੇ ਨਹੀਂ ਬਣਾਇਆ ਜਾਂਦਾ ਤਾਂ ਉਹ ਸ਼ਹੀਦ ਨੂੰ ਮਰਨ ਉਪਰੰਤ ਮਿਲਿਆ ਵੀਰ ਚੱਕਰ ਵਾਪਸ ਕਰ ਦੇਣਗੇ। ਜਿਸ ਤੋਂ ਬਾਅਦ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੀਆਂ ਹਿਦਾਇਤਾਂ ਤੇ ਏਡੀਸੀ ਵਿਕਾਸ ਵੱਲੋਂ ਬੀਡੀਪੀਓ ਨੂੰ ਮਾਮਲੇ ਵਿੱਚ ਕਾਰਵਾਈ ਦੇ ਹੁਕਮ ਦਿੱਤੇ ਗਏ ਸੀ ਅਤੇ ਬੀਡੀਪੀਓ ਬਲਜੀਤ ਸਿੰਘ ਵੱਲੋਂ ਪਿੰਡ ਵਿੱਚ ਬਣ ਰਹੇ ਸ਼ਹੀਦੀ ਗੇਟ ਦਾ ਕੰਮ ਰੋਕ ਦਿੱਤਾ ਗਿਆ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਮੈਂ ਮਨਜੀਤ ਕੌਰ, ਸੂਬੇਦਾਰ ਨਿਰਮਲ ਸਿੰਘ ਸ਼ਹੀਦ ਦੀ ਪਤਨੀ।
ਕਦੋਂ ਸ਼ਹੀਦ ਹੋਏ ਸੀ?
ਉੱਨੀ ਸੌ ਨੜਿਨਵੇਂ ਦੇ ਵਿੱਚ ਸ਼ਹੀਦ ਹੋਏ ਨੇ। ਉਸ ਤੋਂ ਲੈ ਕੇ ਮਤਲਬ ਕਿ ਅਸੀਂ ਕਾਫੀ ਟਾਈਮ ਗੇਟ ਦੇ ਬਾਰੇ ਕਹਿੰਦੇ ਰਹੇ ਹਾਂ ਤੇ ਉਹ ਮਤਲਬ ਪੱਚੀ ਸਾਲ ਬਾਅਦ ਜਾ ਕੇ ਸਾਡਾ ਜਿਹੜਾ ਉਹ ਗੇਟ ਅਸੀਂ ਡੀਸੀ ਸਾਹਿਬ ਤੋਂ ਗਏ, ਡੀਸੀ ਸਾਹਿਬ ਨੇ ਮਤਲਬ ਕਿ ਉਹ ਮਨਜ਼ੂਰ ਕੀਤਾ ਵੀ ਠੀਕ ਹੈ, ਤੁਹਾਨੂੰ ਜਿਹੜਾ ਗੇਟ ਹੈ ਤੁਹਾਡਾ ਬਣੇਗਾ। ਤੇ ਮਤਲਬ ਸਰਕਾਰ ਨੇ ਸਾਨੂੰ ਦਸ ਦਸ ਲੱਖ ਰੁਪਈਆ ਜਿਹੜਾ ਉਹ ਮਤਲਬ ਕਿ ਮਨਜ਼ੂਰ ਕੀਤਾ। ਉਸ ਟਾਈਮ ਤੇ ਮਤਲਬ ਕਿ ਮੰਨ ਗਏ ਵੀ ਹਾਂ, ਜਿਹੜਾ ਗੇਟ ਹੈ ਉਹ ਰੋਡ ਤੇ ਬਣੇਗਾ। ਤੇ ਇਹ ਹੁਣ ਨਵਾਂ ਸ- ਉਸ ਤੋਂ ਬਾਅਦ ਚੋਣ ਜਾਬਤਾ ਤੋਂ ਬਾਅਦ ਇਹ ਸਰਪੰਚ ਜਿਹੜੇ ਨਵਾਂ ਬਣਿਆ, ਇਹਨਾਂ ਨੂੰ ਕਿਹਾ ਕਿ ਜਿਹੜਾ ਗੇਟ ਹੈ ਉਹ ਰੋਡ ਤੇ ਬਣਨਾ ਚਾਹੀਦਾ। ਤੇ ਇਹਨਾਂ ਨੇ ਸਾਡੀ ਮਤਲਬ ਕਿ ਨਹੀਂ ਮੰਨੀ ਹੈਗੀ। ਇਹਨਾਂ ਨੇ ਜਾ ਕੇ ਤੇ ਡੀਸੀ ਸਾਹਿਬ ਤੋਂ ਮਨਜ਼ੂਰੀ ਲੈ ਕੇ ਤੇ ਇਹਨਾਂ ਗੇਟ ਜਿਹੜਾ ਉਹ ਗਲੀ ਦੇ ਵਿੱਚ, ਪਿੰਡ ਦੀ ਗਲੀ ਦੇ ਵਿੱਚ ਬਣਾਉਣਾ ਸ਼ੁਰੂ ਕਰ ਦਿੱਤਾ। ਤੇ ਸਾਡੀ ਮਤਲਬ ਮੇਨ ਇਹੋ ਹੀ ਗੱਲ ਹੈ ਕਿ ਜਿਹੜਾ ਗੇਟ ਹੈ ਉਹ ਮੇਨ ਰੋਡ ਤੇ ਬਣਨਾ ਚਾਹੀਦਾ। ਸਾਨੂੰ ਬੀਡੀਓ ਸਾਹਿਬ ਨੇ ਉੱਥੇ ਬੁਲਾਇਆ ਸੀਗਾ ਕਿ ਮੈਂ ਉੱਥੇ ਪਹੁੰਚ ਰਿਹਾ ਤੇ ਤੁਸੀਂ ਵੀ ਉੱਥੇ ਆਓ, ਮਤਲਬ ਕਿ ਤੇ ਜਦੋਂ ਤੱਕ ਅਸੀਂ ਗਏ ਆ ਉਦੋਂ ਤੱਕ ਬੀਡੀਓ ਸਾਹਿਬ ਜਿਹੜੇ ਸੀ ਉਹ ਉੱਥੋਂ ਵਾਪਸ ਆ ਗਏ ਨੇ। ਤੇ ਕਿ ਜਦੋਂ ਮੇਰੀ ਉਹਨਾਂ ਨੇ ਕੋਈ ਮੈਂ ਗੱਲ ਨਹੀਂ ਮੰਨੀ ਹੈਗੀ, ਜੋ ਮੈਂ ਕਹਿੰਦੀ ਨਹੀਂ ਉਹਨਾਂ ਨੇ ਕੀਤਾ, ਤੇ ਫਿਰ ਮੇਰਾ ਉਹ ਕੋਈ ਮਤਲਬ ਨਹੀਂ ਬਣਦਾ ਕਿ ਉਹਨਾਂ ਨੂੰ ਵੀਰ ਚੱਕਰ ਦਾ।
ਤੁਹਾਨੂੰ ਲੱਗਦਾ ਕਿ ਸ਼ਹੀਦਾਂ ਦਾ ਅਪਮਾਨ ਕੀਤਾ ਜਾ ਰਿਹਾ?
ਹਾਂ, ਸ਼ਹੀਦਾਂ ਦਾ ਜਿਹੜਾ ਅਪਮਾਨ ਕੀਤਾ ਜਾ ਰਿਹਾ। ਸਰਪੰਚ ਸਰਪੰਚ ਹੀ ਕਰਦਾ ਪਿਆ ਜੋ ਬੀਡੀਓ ਤੇ ਸਰਪੰਚ ਦੋਨੋਂ ਇਹ ਕਰਦੇ ਪਏ।
ਜਦ ਕਿ ਡੀਸੀ ਨੇ ਤੁਹਾਨੂੰ ਕਹਿਤਾ ਵੀ ਉੱਥੇ ਬਣੇਗਾ ਬਾਹਰ।
ਹਾਂਜੀ, ਡੀਸੀ ਸਾਹਿਬ ਨੇ ਕਿਹਾ ਕਿ ਉੱਥੇ ਬਣੇਗਾ।
ਅ, ਮੇਰਾ ਨਾਮ ਗੁਰਪ੍ਰੀਤ ਸਿੰਘ, ਮੈਂ ਪਿੰਡ ਛੀਨੇ ਬੇਟ ਦਾ ਸਰਪੰਚ ਆ। ਇਹ ਮਸਲਾ ਸਰ ਕੋਈ ਨਹੀਂ ਹੈਗਾ, ਮਸਲਾ ਪਰਿਵਾਰ ਨੇ ਬਣਾਇਆ ਹੋਇਆ। ਸਾਨੂੰ ਨਾ ਗੌਰਮੈਂਟ ਵੱਲੋਂ ਦਸ ਲੱਖ ਦੀ ਗ੍ਰਾਂਟ ਇਸ਼ੂ ਹੋਈ ਆ। ਉਹ ਗ੍ਰਾਂਟ ਜਿਹੜੀ ਆ ਸਾਡੇ ਕਾਰਗਿਲ ਸ਼ਹੀਦ ਸੂਬੇਦਾਰ ਨਿਰਮਲ ਸਿੰਘ ਦੇ ਗੇਟ ਵਾਸਤੇ ਆ ਤੇ ਗੇਟ ਸੰਬੰਧੀ ਗ੍ਰਾਂਟ ਮਿਲੀ ਆ। ਤੇ ਅਸੀਂ ਗ੍ਰਾਂਟ ਦਾ ਜਿਹੜੇ ਸਾਨੂੰ ਸਰਕਾਰੀ ਪ੍ਰਸ਼ਾਸਨ ਹੁਕਮਾਂ ਵੱਲੋਂ ਡੀਸੀ ਸਾਹਿਬ ਵੱਲੋਂ ਆਹ ਡੀਸੀ ਸਾਹਿਬ ਨੇ ਸਾਈਨ ਕੀਤੇ, ਏਡੀਸੀ ਸਾਹਿਬ ਨੇ ਮਨਜ਼ੂਰੀ ਦਿੱਤੀ ਆ ਤੇ ਉਹ ਕਹਿੰਦੇ ਪੰਚਾਇਤ ਜਿੱਥੇ ਚਾਹੇਗੀ ਉਹਦਾ ਕੰਮ ਕਰਾਏਗੀ। ਅਸੀਂ ਮਹਿਕਮੇ ਦੇ ਸਰਕਾਰੀ ਹੁਕਮਾਂ ਦੇ ਪਾਲਣਾ ਕਰਦੇ ਹੋਏ ਅਸੀਂ ਕੰਮ ਸ਼ੁਰੂ ਕੀਤਾ ਤੇ ਜਿਹੜਾ ਸ਼ਹੀਦ ਦਾ ਪਰਿਵਾਰ ਆ ਉਹ ਕਹਿੰਦੇ ਕਿ ਸਾਨੂੰ ਬਿਨਾਂ ਪੁੱਛੇ ਕੰਮ ਸ਼ੁਰੂ ਕੀਤਾ ਪੰਚਾਇਤ ਨੇ। ਇਸ ਤੋਂ ਇਲਾਵਾ ਕੀ ਅਸੀਂ ਮੈਂ ਆਪਣੇ ਮੌਜੂਦਾ ਦੋ ਮੈਂਬਰ ਹਰਦੇਵ ਸਿੰਘ ਤੇ ਨਾਲ ਆਪਣਾ ਲਖਵਿੰਦਰ ਕੁਮਾਰ ਜਿਹੜਾ ਐਸਸੀ ਮੈਂਬਰ ਆ, ਇਹਨਾਂ ਨੂੰ ਭੇਜਿਆ ਸੀ ਪਰਿਵਾਰ ਕੋਲ। ਉਹਨਾਂ ਦੀ ਧਰਮ ਪਤਨੀ ਨਿਰਮਲ ਸਿੰਘ ਜੀ ਜਾਂ ਮਨਜੀਤ ਕੌਰ ਜੀ ਮਾਤਾ ਜੀ ਸਾਡੇ ਸਤਿਕਾਰਯੋਗ ਨੇ, ਉਹਨਾਂ ਨੂੰ ਇਹੀ ਕਿਹਾ ਕਿ ਜਿਹੜਾ ਅਸੀਂ ਉਦਘਾਟਨ ਕਰਦੇ ਪਏ ਹਾਂ ਕਿ ਤੁਸੀਂ ਉੱਥੇ ਪਹੁੰਚੋ। ਔਰ ਬਿਨਾਂ ਗੱਲ ਤੋਂ ਨਾ ਮੈਂਬਰਾਂ ਦੇ ਵੀ ਗੱਲ ਪਈ, ਉਹਨਾਂ ਮੇਰੇ ਨਾਲ ਚਾਰ ਮਿੰਟ ਕੁਝ ਸੈਕਿੰਡ ਗੱਲ ਕੀਤੀ ਫੋਨ ਤੇ। ਉਹਨਾਂ ਮੇਰੇ ਨਾਲ ਬੜੀ ਗਲਤ ਲੈਂਗੁਏਜ ਵਿੱਚ ਗੱਲ ਕੀਤੀ, ਗਾਲਾਂ ਵੀ ਕੱਢੀਆਂ ਨੇ। ਅਸੀਂ ਉਹਨਾਂ ਨੂੰ ਫਿਰ ਵੀ ਕੁਝ ਨਹੀਂ ਕਿਹਾ। ਅਸੀਂ ਕਿਹਾ ਕਿ ਤੁਹਾਡਾ ਅਸੀਂ ਵੇਟ ਕਰਦੇ, ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਆਓ, ਤੁਹਾਡੇ ਕੋਲ ਅਸੀਂ ਉਦਘਾਟਨ ਕਰਾਵਾਂਗੇ। ਇਹ ਤੋਂ ਇਲਾਵਾ ਉਹ ਨਹੀਂ ਆਏ। ਫਿਰ ਨਾ ਅਸੀਂ ਗੇਟ ਦਾ ਕੰਮ ਸ਼ੁਰੂ ਕੀਤਾ ਤੇ ਬੀਡੀਓ ਸਾਹਿਬ ਕੋਲ ਉਹਨਾਂ ਨੇ ਜਾ ਕੇ ਨਾ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ। ਬੀਡੀਓ ਸਾਹਿਬ ਦੇ ਕਹਿਣ ਤੇ ਅਸੀਂ ਇੱਕ ਦਿਨ ਵਾਸਤੇ ਕੰਮ ਬੰਦ ਕਰਤਾ। ਬੰਦ ਕਰਨ ਤੋਂ ਬਾਅਦ ਜਦੋਂ ਬੀਡੀਓ ਸਾਹਿਬ ਨੇ ਮੌਕਾ ਵੇਖਣਾ ਸੀ, ਉਹਨਾਂ ਨੂੰ ਟਾਈਮ ਦਿੱਤਾ। ਮੈਨੂੰ ਨਹੀਂ ਪਤਾ ਕਿਹੜਾ ਜਥੇਬੰਦੀ ਦਾ ਪ੍ਰਧਾਨ ਸੀ, ਉਹ ਆਏ ਬੀਡੀਓ ਸਾਹਿਬ ਮੌਕੇ ਤੇ ਹਾਜ਼ਰੀ, ਸਾਰਾ ਨਗਰ ਪੰਚਾਇਤ ਤੁਹਾਡੀ ਉੱਥੇ ਹੀ। ਆਂਦਿਆਂ ਹੀ ਜਿਹੜੇ ਉਹ ਕਿਸਾਨ ਜਥੇਬੰਦੀ ਮੇਰੇ ਹਿਸਾਬ ਨਾਲ ਐਕਸਮੈਨ ਹੀ ਕੋਈ ਵੀ ਹੈ, ਮੈਂ ਨਾਂ ਨਹੀਂ ਜਾਣਦਾ ਉਹਨਾਂ ਦਾ, ਆਂਦਿਆਂ ਪੂਰੇ ਪਿੰਡ ਨੂੰ ਗਾਲਾਂ ਕੱਢਣ ਲੱਗ ਪਏ। ਖਾਸ ਕਰਕੇ ਉਹਨੇ ਮੈਨੂੰ ਸਰਪੰਚ ਨੂੰ ਗਾਲ ਕੱਢੀ। ਜਦੋਂ ਮੈਨੂੰ ਗਾਲਾਂ ਕੱਢੀਆਂ, ਸਾਡੀ ਪੰਚਾਇਤ ਨੂੰ ਗਾਲਾਂ ਕੱਢੀਆਂ ਤੇ ਪਬਲਿਕ ਸਾਡੀ ਜਿੱਦਾਂ ਇੱਦਾਂ ਇਕੱਠੀ ਹੋਈ ਭੜਕ ਗਈ ਕਿ ਤੂੰ ਕੋਹਨੂੰ ਨਾ ਗਾਲਾਂ ਕੱਢਣ ਵਾਲਾ। ਪਰ ਕਹਿੰਦਾ ਸੀ ਕਿ ਮੇਨ ਰੋਡ ਤੇ ਗੇਟ ਬਣਨਾ ਚਾਹੀਦਾ। ਮੇਨ ਰੋਡ ਤੇ ਗੇਟ ਬਣਨ ਦਾ ਕਾਰਨ ਸੀ ਕਿ ਅੱਜ ਤੋਂ ਛੇ ਮਹੀਨੇ ਤੱਕ ਨਹੀਂ ਬਣ ਸਕਿਆ। ਉਹਦਾ ਇਹ ਕਾਰਨ ਹੈ ਕਿ ਇੱਕ ਤੇ ਟ੍ਰੈਫਿਕ, ਦੂਜੇ ਨੰਬਰ ਤੇ ਮੇਨ ਰੋਡ ਦੇ ਉੱਤੇ ਤਾਰਾਂ ਚੱਲਦੀਆਂ ਪਈਆਂ ਨੇ ਜਿਹੜੀਆਂ ਚੌਵੀ ਘੰਟੇ ਤੇ ਦੂਜੀਆਂ ਤਾਰਾਂ ਨੇ, ਇਹਦੇ ਕਰਕੇ ਗੇਟ ਉੱਥੇ ਨਹੀਂ ਬਣ ਸਕਦਾ। ਉਹ ਸ਼ਹੀਦ ਸਾਡੇ ਪੂਰੇ ਦੇਸ਼ ਵਾਸਤੇ ਆ। ਅਸੀਂ ਨਹੀਂ ਚਾਹੁੰਦੇ ਕਿ ਉਹ ਵੀਰ ਚੱਕਰ ਵਾਪਸ ਕਰਨ, ਫਿਰ ਵੀ ਅਸੀਂ ਉਹਨਾਂ ਦਾ ਸਨਮਾਨ ਕਰਨੇ ਆ। ਜਿਹੜਾ ਕੰਮ ਚੱਲਦਾ ਪਿਆ ਉਹਨਾਂ ਨੂੰ ਗਾਂਹ ਹੋ ਕੇ ਇੱਥੇ ਆ ਕੇ ਸਾਡੇ ਨਾਲ ਖੜਨਾ ਚਾਹੀਦਾ ਵਾ, ਕਿਉਂਕਿ ਉਹਨਾਂ ਦੀ ਮੇਨ ਗੱਲ ਹੈ ਜਿੱਧਰ ਅਸੀਂ ਗੇਟ ਸ਼ੁਰੂ ਕਰਦੇ ਪਏ ਆ ਇੱਧਰ ਉਹਨਾਂ ਦੀ ਸਮਾਧ ਆ। ਸਾਰਿਆਂ ਨੂੰ ਪੁੱਛ ਕੇ ਵੇਖੋ, ਸੰਸਕਾਰ ਉੱਥੇ ਹੋਇਆ ਉਹਨਾਂ ਦਾ। ਵੀਰ ਚੱਕਰ ਵਾਪਸ ਕਰਨਾ ਉਹਨਾਂ ਦਾ ਨਿੱਜੀ, ਇੱਕ ਮਿੰਟ, ਵੀਰ ਚੱਕਰ ਵਾਪਸ ਕਰਨਾ ਅਸੀਂ ਉਹਨਾਂ ਵਾਸਤੇ ਨਹੀਂ ਬੋਲ ਸਕਦੇ। ਫਿਰ ਵੀ ਅਸੀਂ ਇੰਨੀ ਗੱਲ ਕਹਿੰਦੇ ਆ ਕਿ ਅਸੀਂ ਗਲਤ ਕੰਮ ਨਹੀਂ ਕਰਦੇ ਪਏ। ਜਦੋਂ ਨਗਰ ਪੂਰਾ ਨਾਲ ਆ, ਪੰਚਾਇਤ ਪੂਰੀ ਨਾਲ ਆ, ਤੇ ਫਿਰ ਉਹਨਾਂ ਨੂੰ ਕੰਮ ਦੇ ਵਿੱਚ ਨਾਲ ਹੋ ਕੇ ਕਰਵਾਉਣਾ ਚਾਹੀਦਾ। ਜਿੱਥੇ ਅਸੀਂ ਗਲਤੀ ਕਰਨੇ, ਜੇ ਉਹਨਾਂ ਦੇ ਕਹਿਣ ਤੋਂ ਬਾਹਰ ਜਾਂਦੇ ਹਾਂ, ਫਿਰ ਸਾਨੂੰ ਕਹਿਣ।
ਉਹਦਾ ਵਿਵਾਦ ਇੱਦਾਂ ਵਾ ਜੀ, ਉਹ ਪੰਚਾਇਤ ਜਿਹੜੀ ਆ ਉਹਨੇ ਕੰਮ ਸ਼ੁਰੂ ਕੀਤਾ ਸੀਗਾ ਅਤੇ ਸ਼ਹੀਦ ਦਾ ਪਰਿਵਾਰ ਜਿਹੜਾ ਵਾ ਉਹ ਉਹਦੇ ਬੱਚੇ ਤੇ ਬਾਹਰ ਨੇ। ਉਹਦੀ ਮਿਸਿਸ ਨੇ ਕੋਈ ਸ਼ਾਇਦ ਸ਼ਿਕਾਇਤ ਕੀਤੀ ਹੈ ਡੀ ਸੀ ਸਾਹਿਬ ਨੂੰ ਅਤੇ ਉਹ ਡੀ ਸੀ ਸਾਹਿਬ ਨੇ ਐਸ ਡੀ ਐਮ ਸਾਹਿਬ ਨੂੰ ਮਾਰਕ ਕਰ ਦਿੱਤੀ ਆ ਅਤੇ ਐਸ ਡੀ ਐਮ ਸਾਹਿਬ ਨੇ ਅੱਗੇ ਕਮੇਟੀ ਬਣਾਈ ਆ, ਹੁਣ ਉਹਦੀ ਦੋ ਤਿੰਨ ਦਿਨ ਦੇ ਵਿੱਚ ਰਿਪੋਰਟ ਦੇਣੀ ਆ ਅਤੇ ਫਿਰ ਉਹਦਾ ਜਿਹੜਾ ਮਸਲਾ ਉਹ ਫਿਰ ਹੱਲ ਹੋਣਾ। ਵਾਲੇ ਜਿਹੜੇ ਆ ਜਿਹੜਾ ਸੀ ਉੱਥੇ ਉਹ ਮੇਨ ਪਿੰਡ ਦੀ ਫਿਰਨੀ ਆ, ਪਿੰਡ ਦੇ ਅੰਦਰ ਨੂੰ ਫਿਰਨੀ ਜਾਂਦੀ ਆ, ਉੱਥੇ ਬਣਾ ਰਹੀ ਆ। ਇਹ ਜਿਹੜਾ ਸ਼ਹੀਦ ਪਰਿਵਾਰ ਆ ਇਹ ਕਹਿੰਦੇ ਆ ਵੀ ਜਿਹੜਾ ਰੋਡ ਜਾਂਦਾ ਵਾ, ਉਹਦੇ ਉੱਪਰ ਬਣਨਾ ਚਾਹੀਦਾ ਵਾ। ਮਤਲਬ ਹੈ ਤੇ ਇੱਕ ਪਿੱਲਰ ਜਿਹੜਾ ਵਾ ਉਹ ਰੋਡ ਦੇ ਦੂਜੇ ਪਾਸੇ ਹੋਣਾ ਚਾਹੀਦਾ, ਆਰ ਪਾਰ ਰੋਡ ਤੇ ਕਰਨਾ ਚਾਹੀਦਾ, ਪਰ ਉਹਦੇ ਤੇ ਗਿਆਰਾਂ ਕੇਵੀ ਦੀਆਂ ਤਾਰਾਂ ਜਾਣ ਡੀਆਂ ਵਾ। ਮੈਂ ਮੌਕਾ ਵੇਖਿਆ, ਹੁਣ ਫਿਰ ਕਮੇਟੀ ਬਣਾਈ, ਜੇ ਉਹ ਕਮੇਟੀ ਫੈਸਲਾ ਕਰੂਗੀ ਤਾਂ ਫਾਈਨਲ ਹੋ ਜਾਊਗਾ ਜੀ।